ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਦੋਸਤੋ, ਮੈਨੂੰ ਤੁਹਾਡੇ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀ ਕਿ ਤੁਸੀਂ ਮਿੱਟੀ ਕਿਵੇਂ ਤਿਆਰ ਕਰਦੇ ਹੋ, ਤੇ ਅੱਜ ਦੀ ਜਿਹੜੀ ਵੀਡੀਓ ਮੈਂ ਬਣਾ ਰਹੀ ਹਾਂ ਉਹ ਇਸੇ ਮਿੱਟੀ ਨੂੰ ਲੈ ਕੇ ਆ। ਆਪਾਂ ਤੁਹਾਨੂੰ ਮਿੱਟੀ ਤਿਆਰ ਕਰਕੇ ਦਿਖਾਵਾਂਗੇ ਕਿ ਮਿੱਟੀ ਕਿਵੇਂ ਤਿਆਰ ਕਰਨੀ ਹੈ, ਤੇ ਐਦਾਂ ਦੀ ਮਿੱਟੀ ਤਿਆਰ ਕਰਾਂਗੇ ਜਿਹਦੇ ਵਿੱਚ ਆਪਾਂ ਕੋਈ ਵੀ ਪੌਦਾ ਲਗਾ ਸਕਦੇ ਹਾਂ, ਚਾਹੇ ਉਹ ਫੁੱਲਾਂ ਦਾ ਪੌਦਾ ਹੈ, ਚਾਹੇ ਉਹ ਸਬਜ਼ੀਆਂ ਦਾ ਹੈ, ਚਾਹੇ ਫਲਾਂ ਦਾ ਹੈ। ਤੁਸੀਂ ਕੋਈ ਵੀ ਪੌਦਾ ਉਸ ਮਿੱਟੀ ਦੇ ਅੰਦਰ ਲਗਾ ਸਕਦੇ ਆ। ਤੇ ਦੇਖਦੇ ਹਾਂ ਦੋਸਤੋ ਕਿਵੇਂ ਆਪਾਂ ਉਹ ਮਿੱਟੀ ਤਿਆਰ ਕਰਦੇ ਹਾਂ। ਦੋਸਤੋ, ਆਪਾਂ ਦੋ ਬੈਗ ਮਿੱਟੀ ਦੇ ਖੇਤ ਵਾਲੀ ਦੇ ਲੈ ਲਏ ਹੈ, ਤੇ ਇੱਕ ਗੱਲ ਦਾ ਧਿਆਨ ਰੱਖਣਾ, ਮਿੱਟੀ ਤੁਹਾਡੀ ਐਕਸਟਰਾ ਰੇਤਲੀ ਜੀ ਹੋਣੀ ਚਾਹੀਦੀ ਹੈ, ਚਿੱਕਣੀ ਬਿਲਕੁਲ ਨਹੀਂ ਹੋਣੀ ਚਾਹੀਦੀ। ਚਿੱਕਣੀ ਮਿੱਟੀ ਦੇ ਵਿੱਚ ਪੌਦਾ ਸਾਡਾ ਸਫਲ ਨਹੀਂ ਹੋਏਗਾ। ਤੇ ਜਿਹੜੀਆਂ ਆਪਾਂ ਹੋਰ ਚੀਜ਼ਾਂ ਐਡ ਕਰਨੀਆਂ, ਉਹਦੇ ਵਿੱਚ ਅਗਲੀ ਚੀਜ਼ ਜਿਹੜੀ ਸਾਡੀ ਹੈ ਉਹ ਹੈਗੀ ਹੈ ਕੋਕੋ ਪੀਟ। ਇਹਦਾ ਇੱਕ ਫਾਇਦਾ ਹੁੰਦਾ ਹੈ, ਇਹ ਨਾਰੀਅਲ ਦੀ ਬਣੀ ਹੁੰਦੀ ਹੈ, ਤੇ ਦੂਜਾ ਇਹਦਾ ਫਾਇਦਾ ਇਹ ਹੈ ਕਿ ਇਹ ਮਿੱਟੀ ਦੇ ਵਿੱਚ ਨਾ ਪਾਣੀ ਦੀ ਨਮੀ ਨੂੰ ਬਣਾ ਕੇ ਰੱਖਦੀ ਹੈ, ਮਤਲਬ ਆਪਣੇ ਪੌਦੇ ਨੂੰ ਜਲਦੀ ਜਲਦੀ ਸੁੱਕਣ ਨਹੀਂ ਦਿੰਦੀ। ਆਪਾਂ ਇੰਨੀ ਕੁਆਂਟੀਟੀ ਇਹਦੀ ਇਹਦੀ ਕੋਕੋ ਪੀਟ ਦੀ ਐਡ ਕਰਾਂਗੇ ਮਿੱਟੀ ਦੇ ਵਿੱਚ। ਤੇ ਤੀਜੀ ਚੀਜ਼ ਜਿਹੜੀ ਮੈਂ ਐਡ ਕਰੂੰਗੀ ਉਹ ਹੈਗੀ ਆਪਣੀ ਗੋਬਰ ਦੀ ਖਾਦ, ਜੋ ਕਿ ਇਹ ਵੀ ਪੌਦੇ ਲਈ ਬਹੁਤ ਬੈਨੀਫਿਟ ਹੁੰਦੀ ਹੈ, ਇਹਦਾ ਵੀ ਬਹੁਤ ਬੈਨੀਫਿਟ ਹੁੰਦਾ ਹੈ, ਤੇ ਆਪਾਂ ਇਹ ਇਹਦੇ ਵਿੱਚ ਐਡ ਕਰਾਂਗੇ। ਤੇ ਦੋਸਤੋ, ਅਗਲੀ ਚੀਜ਼ ਜਿਹੜੀ ਆਪਾਂ ਐਡ ਕਰਾਂਗੇ ਉਹ ਹੈਗੀ ਹੈ ਜੀ ਨੀਮ ਖਲੀ ਦੀ ਖਾਦ। ਤੇ ਇਹਦੇ ਵਿੱਚ ਜੋ ਹੈ ਬਹੁਤ ਮਾਤਰਾ ਦੇ ਵਿੱਚ ਜੋ ਹੈ ਨਾਈਟ੍ਰੋਜਨ ਹੁੰਦੀ ਹੈ, ਸਲਫਰ ਹੁੰਦੀ ਹੈ ਤੇ ਫਾਸਫੋਰਸ ਹੁੰਦਾ ਹੈ, ਜੋ ਕਿ ਪੌਦੇ ਦੀ ਜੜ ਲਈ, ਪੌਦੇ ਦੇ ਵਿਕਾਸ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇਹ ਪੌਦੇ ਦੀਆਂ ਜੜ੍ਹਾਂ ਨੂੰ ਫੰਗਲ ਅਤੇ ਕੀੜੇ ਤੋਂ ਬਚਾਉਂਦੀ ਹੈ, ਮਤਲਬ ਕੀੜਾ ਨਹੀਂ ਲੱਗਣ ਦਿੰਦੀ। ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ, ਇਹਦੇ ਵਿੱਚ ਪਾਵਾਂਗੇ ਘਰ ਦੀ ਪਾਥੀਆਂ ਦੀ ਸੁਆਹ, ਜੋ ਕਿ ਫਰਟੀਲਾਈਜ਼ਰ ਦਾ ਕੰਮ ਕਰਦੀ ਹੈ, ਜਿਹੜੀ ਕਿ ਪੌਦਿਆਂ ਨੂੰ ਬਚਾ ਕੇ ਰੱਖਦੀ ਹੈ, ਕੋਈ ਵੀ ਕਿਸਮ ਦੇ ਕੀੜੇ ਕੂੜੇ ਦੇ ਪੌਦੇ ਦੀ ਜੜ ਨੂੰ ਇਹ ਸੇਫ ਰੱਖਦੀ ਹੈ। ਆਪਾਂ ਸੁਆਹ ਵੀ ਇਹਦੇ ਵਿੱਚ ਐਡ ਕਰਾਂਗੇ। ਤੇ ਦੋਸਤੋ, ਹੁਣ ਆਪਾਂ ਇਹ ਸਾਰੇ ਮਿਕਸਚਰ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਦੋਸਤੋ, ਆਪਾਂ ਇਸ ਮਿਕਸਚਰ ਨੂੰ ਨਾ ਉਥਲ ਪੁਥਲ ਕਰਕੇ ਪ੍ਰੋਪਰ ਮਿਕਸ ਕਰ ਲਾਂਗੇ ਤਾਂ ਕਿ ਸਾਰੀ ਚੀਜ਼ਾਂ ਆਪਣੀਆਂ ਇੱਕਦਮ ਮਿਕਸ ਹੋ ਜਾਣ। ਲੋ ਜੀ ਦੋਸਤੋ, ਪੌਸ਼ਟਿਕ ਤੱਤਾਂ ਨਾਲ ਭਰਪੂਰ ਮਿੱਟੀ ਤਿਆਰ ਹੈ ਜੀ। ਹੁਣ ਤੁਸੀਂ ਇਹਦੇ ਵਿੱਚ ਕੋਈ ਵੀ ਬਿਜਾਈ ਕਰ ਸਕਦੇ ਹੋ। ਤੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਅਗਰ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਦੋਸਤੋ।